ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਪੰਯਾਵਾ ਦੇ ਅਸੀਂ ਸਾਰੇ ਨਗਰ ਨਿਵਾਸੀ ਇਹ ਪਿੰਡ ਦੀ ਫਿਰਨੀ ਤੇ ਇਕੱਠੇ ਹੋਏ ਆਂ ਤੇ ਇੱਥੇ ਝੋਨਾ ਲਾਇਆ ਜਾ ਰਿਹਾ ਵੀ ਸਰਕਾਰਾਂ ਨੂੰ ਤਾਂ ਸਾਨੂੰ ਇਹ ਤੇ ਸਾਰੀਆਂ ਸਰਕਾਰਾਂ ਇਹ ਸਪਿੰਡ ਚ ਵੋਟਾਂ ਲੈਣ ਕੋਲੇ ਵੀ ਆਈਆਂ ਸੀ ਉਦੋਂ ਵੀ ਇਹ ਵੇਖ ਕੇ ਗਈਆਂ ਵੋਟਾਂ ਲੈ ਵੀ ਗਈਆਂ ਜਿਹੜੀ ਵੋਟ ਆਉਂਦੀਆਂ ਸਾਨੂੰ ਲਾਏ ਲੱਪੇ ਦੇ ਕੇ ਵੋਟਾਂ ਲੈ ਵੀ ਜਾਂਦੀਆਂ ਪਰ ਜਿਹੜੀ ਇਹ ਫਿਰਨੀ ਦਾ ਹਾਲ ਕਿਸੇ ਹੱਲ ਕਿਸੇ ਨੇ ਨਹੀਂ ਕੀਤਾ ਆ ਝੋਨਾ ਕਿਉਂ ਲਾਉਣ ਜਾ ਰਹੇ ਆ ਵੀ ਚਲੋ ਸੁਣਿਆ ਝੋਨੇ ਦਾ ਭਾਂ ਐ ਕਿ ਮਿਲ ਰਿਹਾ ਹੈ ਕਿਸਾਨਾਂ ਨੂੰ ਤੇ ਅਸੀਂ ਸੋਚਿਆ ਵੀ ਝੋਨਾ ਲਾ ਕੇ ਜਿਹੜੀ ਕੋਈ ਇਨਕਮ ਆਊਗੀ ਉਹ ਸਰਕਾਰਾਂ ਨੇ ਤਾਂ ਕੁਝ ਕਰਨਾ ਨਹੀਂ ਤੇ ਅਸੀਂ ਇਹ ਝੋਨੇ ਤੋਂ ਪੈਸੇ ਵਟ ਕੇ ਇਹ ਸੜਕ ਬਣਾ ਲਾਂਗੇ ਇਹ ਹਾਲਾਤ ਨੇ ਸਾਡੇ ਪਿੰਡ ਚ ਪੰਜਾਬ ਇਹ ਪਿੰਡ ਦੀ ਕੋਈ ਵੀ ਜੇ ਗਲੀ ਆ ਜੇ ਤਾਂ ਫਿਰ ਨਹੀਂ ਉੱਚੀ ਕਰੋ ਤੇ ਪਿੰਡ ਨੀਵਾ ਕਰ ਦਿੰਦੇ ਆ ਜੇ ਪਿੰਡ ਉੱਚਾ ਕਰੋ ਤਾਂ ਫਿਰਨੀ ਨਹੀਂ ਵੀ ਹੋ ਜਾਂਦੀ ਆ ਪਿਛਲੇ 30 ਸਾਲਾਂ ਤੋਂ ਜੋ ਮੇਰੀ 30 ਸਾਲ ਉਮਰ ਹੈ ਮੈਂ ਤਾਂ ਇਹੀ ਵੇਖਦਾ ਆ ਕਿ ਜਿਹੜਾ ਵੀ ਬਣਦਾ ਜੇ ਤਾਂ ਪਿੰਡ ਉੱਚਾ ਕਰਤਾ ਤੇ ਫਿਰਨੀ ਨਹੀਂ ਵੀ ਤੇ ਫਿਰਨੀ ਉੱਚੀ ਕਰਤੀ ਤਾਂ ਪਿੰਡ ਨਹੀਂ ਵਾ ਪਰ ਇੱਥੇ ਕਿਸੇ ਸਰਕਾਰ ਨੇ ਇਸ ਚੀਜ਼ ਦਾ ਹੱਲ ਨਹੀਂ ਆ ਕੇ ਸੋਚਿਆ ਲੀਡਰਾਂ ਨੇ ਵੀ ਕਿਉਂ ਨਾ ਆਪਾਂ ਹਾਲੀ ਜਿਹੜੇ ਸੜਕਾਂ ਨਵੀਆਂ ਬਣਨੀਆਂ ਨੇ ਵੀ ਆਪਾਂ ਇਸ ਤਰੀਕੇ ਨਾਲ ਕਰੀਏ ਵੀ ਇੱਥੇ ਨੌਬਤੀ ਨਾ ਆਵੇ ਜੇ ਸੜਕ ਉੱਚੀ ਕਰ ਦੋ ਫਿਰ ਘਰ ਨਹੀਂ ਵੇ ਰਹ ਜਾਂਦੇ ਫਿਰ ਲੋਕ ਘਰ ਉੱਚਾ ਕੌਣ ਲੱਗ ਕਹਿੰਦੇ ਇਸੇ ਚੀਜ਼ 'ਚ ਅਸੀਂ ਟਾਈਮ ਟਪਾਈ ਜਾਂਦੇ ਆ ਅਸੀਂ ਸਰਕਾਰਾਂ ਸਾਨੂੰ ਕਹਿੰਦੀਆਂ ਅਸੀਂ ਹਸਪਤਾਲਾਂ ਤੱਕ ਸਕੂਲਾਂ ਤੱਕ ਪਹੁੰਚ ਗਏ ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਅਸੀਂ ਹੱਲੇ ਤੱਕ ਗਲੀਆਂ ਨਾਲੀਆਂ ਇਹ ਪਿੰਡ ਤਾਂ ਗਲੀਆਂ ਨਾਲੀਆਂ ਤੋਂ ਹੀ ਨਹੀਂ ਨਿਕਲਿਆ ਤਾਂ ਨੂੰ ਅਸੀਂ ਉੱਥੇ ਹੀ ਰਹਿ ਗਏ ਆ ਲੋਕ ਕਹਿੰਦੇ ਨਾ ਕਈ ਲੋਕ ਕਹਿੰਦੇ ਵੀ ਗਲੀਆਂ ਨਾਲੀਆਂ ਤੋਂ ਬਾਹਰ ਆ ਜਾਓ ਅਸੀਂ ਗਲੀਆਂ ਨਾਲੀਆਂ ਤੋਂ ਬਾਹਰ ਕਿੱਹੀਏ ਸਾਡੇ ਇੱਥੇ ਛੋਟੇ ਛੋਟੇ ਪਾਣੀ ਖੜਦਾ ਆ ਅਸੀਂ ਅੱਜ ਵੀ ਇਸ ਪਿੰਡ ਦੇ ਵਿੱਚ ਗਲੀਆਂ ਨਾਲੀਆਂ 'ਚ ਹੀ ਬੈਠੀਆਂ ਧੰਨਵਾਦ ਜੀ